ਜਿਹੜੇ ਕਿ অথੋરાઇਜ਼ ਨੇ ਗਵਰਨਮੈਂਟ ਇੰਡੀਆ ਤੋਂ ਉਹਨਾਂ ਦੇ ਮਾਧਿਅਮ ਨਾਲ ਕਿ ਪੰਜਾਬ ਦੇ ਲੋਕਾਂ ਨੂੰ ਕਿਸਾਨ ਨੂੰ ਦਲਿਤ ਨੂੰ ਗਰੀਬ ਨੂੰ ਮਹਿਲਾਵਾਂ ਨੂੰ ਬਜ਼ੁਰਗਾਂ ਨੂੰ ਜਿਹੜੀਆਂ ਮੋਦੀ ਸਾਹਿਬ ਦੀਆਂ ਸਕੀਮਾਂ ਨੇ ਉਹ ਮੁਹਈਆ ਕਰਾਈਆਂ ਜਾਣ ਕੰਮ ਤਾਂ ਪੰਜਾਬ ਸਰਕਾਰ ਦਾ ਸੀ ਲੇਕਿਨ ਪੰਜਾਬ ਸਰਕਾਰ ਜਿਸ ਤਰੀਕੇ ਨਾਲ ਕੱਲ ਪੁਲਿਸ ਪ੍ਰਸ਼ਾਸਨ ਦਾ ਦੁਰਪਰਯੋਗ ਕੀਤਾ ਜਿਸ ਤਰੀਕੇ ਨਾਲ ਡੰਡੇ ਦੇ ਨਾਲ ਸਾਡੇ ਕੈਂਪਾਂ ਨੂੰ ਰੋਕਣ ਦਾ ਪ੍ਰਯਾਸ ਹੋਇਆ ਔਰ ਅੱਜ ਵੀ ਜੜੀਆਂ ਘਟਨਾਵਾਂ ਹੋ ਰਹੀਆਂ ਜਿ ਨੇਤਾਵਾਂ ਨੂੰ ਘਰਾਂ ਦੇ ਅੰਦਰ ਬੰਦ ਕਰਤਾ ਜਿਹੜੇ ਕੈਂਪ ਤੱਕ ਪੁੱਜੇ ਨੇ ਉਹਨਾਂ ਨੂੰ ਬੱਸਾਂ ਚ ਪਾ ਕੇ ਥਾਣਿਆਂ ਚ ਲੈ ਕੇ ਗਏ ਨੇ ਔਰ ਇਹ ਪੂਰੀ ਤਰ੍ਹਾਂ ਨਾਲ ਮਨੀਸ਼ ਸੋਸੋਦੀਆ ਨੇ ਜੜਾਏ ਗੱਲ ਕਹੀ ਸੀ ਨਾ ਕਿਸਾਮ ਦੰਡ ਵੇਜ ਝੂਠ ਛਲ ਕਪੜ ਫਰੇਵ ਇਹ ਉਹਦੀ ਤਰਜ ਦੇ ਉੱਤੇ ਹੀ ਇਹ ਸਾਰੀ ਕਾਰਵਾਈ ਹੋ ਰਹੀ ਹੈ ਅਸੀਂ ਮਾਨਯੋਗ ਰਾਜਪਾਲ ਜੀ ਨੂੰ ਆਪਣੀਆਂ ਸਾਰੀਆਂ ਇਹਨਾਂ ਚਿੰਤਾਵਾਂ ਤੋਂ آگਾਹਤ ਕਰਾਇਆ ਮੇਰਾ ਇਹ ਕਹਿਣਾ ਹੈ ਮਾਨ ਸਾਹਿਬ ਨੂੰ ਅਰੇ ਪੋਲੀਟੀਕਲ ਲੜਾਈ ਹੈ ਨਾ ਪੋਲੀਟੀਕਲ ਤਰੀਕੇ ਨਾਲ ਲੜੋ ਬੀਜੇਪੀ ਕੋਲ ਇਹਨਾਂ ਡਰ ਹੀ ਕੋਈ ਨਹੀਂ ਅੰਦੇ ਪਏ ਕੀ ਤੁਸੀਂ ਇਹ ਚਾਹਦੇ ਹੋ ਕਿ ਗਰੀਬ ਨੂੰ ਮਕਾਨ ਮੋਦੀ ਸਾਹਿਬ ਦੇਣਾ ਚਾਹੁੰਦੇ ਨੇ ਤੇ ਨਾ ਮਿਲੇ? ਕੀ ਤੁਸੀਂ ਇਹ ਚਾਹਦੇ ਹੋ ਕਿ ਅਗਰ ਗਰੀਬ ਆਦਮੀ ਦੀ ਇਲਾਜ ਦਾ ਪ੍ਰਬੰਧ ਮੋਦੀ ਸਾਹਿਬ ਕਰਦੇ ਨੇ ਆਜੂਸਮਾਨ ਯੋਜਨਾ ਦਾ ਉਹ ਲਾਭ ਨਾ ਮਿਲੇ? ਕੀ ਗਰੀਬ ਨੂੰ ਜਿਹੜੇ ਬਜ਼ੁਰਗ ਹੋ ਸੁਕੇ ਨੇ ਚੁਕੇ ਨੇ ਫ੍ਰੀ ਮੈਡੀਕਲ ਸਹੂਲਤਾਂ ਨਹੀਂ ਮਿਲਣੀ ਚਾਹੀਦੀ? ਕੀ ਗਰੀਬ ਦੇ ਘਰ ਦੇ ਅੰਦਰ ਗੈਸ ਦਾ ਕਨੈਕਸ਼ਨ ਨਹੀਂ ਆਣਾ ਚਾਹੀਦਾ? ਕੀ ਆ ਗਰੀਬ ਦੇ ਘਰ ਚ ਕੁਈ ਕੀ ਚਾਹਦੇ ਹੋ ਕਿ ਦਲਿਤ ਦੇ ਘਰ ਚ ਟਾਇਲਟ ਨਾ ਬਣੇ ਅੱਜ ਵੀ ਉਹ ਆਪਣਾ ਖੇਤਾਂ ਚ ਜਾਏ ਇਹ ਮਾਨ ਸਾਹਿਬ ਔਰ ਉਰਦੀ ਸਰਕਾਰ ਜਿਹੜਾ ਇਹ ਕੰਮ ਕਰ ਰਹੀ ਹੈ ਇਹਦੇ ਨਾਲ ਅਸੀਂ ਰੁਕਣ ਵਾਲੇ ਨਹੀਂ ਆ ਔਰ ਪੂਰੀ ਤਰ੍ਹਾਂ ਨਾਲ ਗੈਰ ਸੰਵਿਧਾਨਿਕ ਗੈਰ ਲੋਕਤਾਂਤ੍ਰਿਕ ਤਰੀਕਾ ਅਪਣਾਇਆ ਔਰ ਮੈਂ ਦੁੱਖ ਦੀ ਗੱਲ ਇਹ ਹੈ ਕਿ ਜਿਹੜੇ ਵੱਡੇ ਵੱਡੇ ਅਫਸਰ ਹੋਣਾ ਨੂੰ ਵੀ ਸਮਝ ਆਂਦਾ ਕਿ ਕਾਮਨ ਸਰਵਿਸ ਸੈਂਟਰ ਅਥੋਰਾਈਜ਼ ਨੇ ਔਰ ਕੱਲੇ ਉਹ ਅਥੋਰਾਈਜ਼ ਨਹੀਂ ਹੈ ਉਹ ਆਪਣੇ ਥੱਲੇ 6-6 ਲੋਕਾਂ ਨੂੰ ਨਾਮਿਨੇਟ ਕਰ ਸਕਦੇ ਨੇ ਉਹਦਾ ਪੂਰਾ ਸਾਈਟ ਬਣੀ ਹੋਈ ਹੈ ਔਰ 6-7 ਸਕੀਮਾਂ ਤੇ ਅਸੀਂ ਆਏ ਕਿ ਤੁਸੀਂ ਆਪਣੇ ਮੋਬਾਈਲ ਤੋਂ ਉਹਨੂੰ ਡਾਊਨਲੋਡ ਕਰਕੇ ਲਾਭ ਲੈ ਸਕਦੇ ਹੋ ਪੰਜਾਬ ਦੇ ਗਰੀਬ ਆਦਮੀ ਨੂੰ ਪਿੰਡ 'ਚ ਰਹਿਣ ਵਾਲੇ ਆਦਮੀ ਨੂੰ ਦਲਿਤ ਨੂੰ ਮਜ਼ਦੂਰ ਨੂੰ ਕਿਸਾਨ ਨੂੰ ਉਹ ਉਹ ਚੀਜ਼ਾਂ ਮਿਲਣ ਕਿ ਆ ਇਹ ਚਾਹਦੇ ਹੈ ਕਿ ਉਹ ਲਾਭ ਨਹੀਂ ਮਿਲਣਾ ਚਾਹੀਦਾ ਇੱਥੇ ਕੋਈ ਫਰੇਮ ਨਹੀਂ ਹੋ ਰਿਹਾ ਕੋਈ ਡਾਟਾ ਦੀ ਗੱਲ ਨਹੀਂ ਆ ਓਏ ਡਾਟਾ ਚੋਰੀ ਤੇ ਉਦੋਂ ਹੋਇਆ ਜਦੋਂ ਤੁਸੀਂ ਪੰਜਾਬ ਦੇ ਅੰਦਰ ਸਰਕਾਰ ਬਣਾਉਣ ਤੋਂ ਪਹਿਲਾਂ ਮਹਿਲਾਵਾਂ ਕੋਲ ਦੇ ਫਾਰਮ ਪਰੇ ਕਿੰਨੇ ਲੱਖ ਫਾਰਮ ਸੀ ਕਾਹੋ ਡਾਟਾ ਚੋਰੀ ਕੀਤਾ ਸੀ ਤੁਸੀਂ ਹੁਣ ਤੱਕ ਲਾਭ ਵੀ ਨਹੀਂ ਦਿੱਤਾ ਇਸ ਕਰਕੇ ਇਸ ਤਰੀਕੇ ਦੇ ਔਰ ਮੈਨੂੰ ਇਹ ਚੰਗਾ ਇਹ ਝੂਠੇ ਬੰਦੇ ਖੜੇ ਕਰਨਗੇ ਮੈਂ ਅਜੀ ਕਹਿ ਦਿੰਦਾ ਤੁਹਾਨੂੰ ਆਪਣੇ ਆਪ ਨੂੰ ਜਸਟੀਫਾਈ ਕਰਨ ਦੇ ਲਈ ਲekin ਸਾਡੇ ਕੋਲ ਟੈਕਨੀਕਲੀ ਕਾਨੂੰਨੀ ਅਸੀਂ ਬਹੁਤ ਸਟਰੋਂਗ ਆ ਅਸੀਂ ਸਾਡੇ ਕਾਰਕਿਰਤਾ ਨੇ ਕੇਵਲ ਪੁੱਲ ਦਾ ਕੰਮ ਕੀਤਾ ਗਰੀਬ ਆਦਮੀ ਨੂੰ ਦੱਸਿਆ ਕਿ ਇਹ ਕੈਂਪ ਲੱਗਾ ਪਿਆ ਹੈ ਸੀਐਸਸੀ ਦਾ ਆਓ ਇੱਥੋਂ ਤੱਕ ਔਰ ਆਪਣੇ ਫਾਰਮ ਭਰੋ ਜਿਹਨੂੰ ਉਸੇ ਵੇਲੇ ਕਾਰਡ ਮਿਲ ਜੇ ਓਏ ਤੁਸੀਂ ਤਾਂ ਫਾਰਮ ਭਰ ਕੇ ਢੇਰ ਲਾ ਲੇ ਲੱਖਾਂ ਪੈਸਾ ਦੇ ਉਹਨਾਂ ਦੇ ਡਾਟੇ ਦਾ ਜਵਾਬ ਤਾਂ ਦੇ ਲੋ ਇਸ ਕਰਕੇ ਇਹ ਸਰਕਾਰ ਨਾਕਮੀ ਹੈ ਇਹ ਸਰਕਾਰ ਜਿਹੜੀ ਕਾਰਵਾਈ ਕਰ ਰਹੀ ਹੈ ਇਹਦੀ ਨਿੰਦਾ ਕਰਦੇ ਆ ਅੱਜ ਜਿਸ ਤਰੀਕੇ ਨਾਲ ਸਾਡੇ ਕਾਰਜਕਰਤਾ ਨੂੰ ਥਾਣਿਆਂ 'ਚ ਬਿਠਾਇਆ ਗਿਆ ਔਰ ਇਹ ਮੈਨੂੰ ਲੱਗਦਾ ਕਿ ਜਿਹੜੀ ਲੈਂਡ ਬੁਲਿੰਗ ਆ ਨਾ ਉਹਦੇ ਅੰਦਰ ਜਿਸ ਤਰੀਕੇ ਨਾਲ ਪੰਜਾਬੀਆਂ ਨੇ ਔਰ ਪੋਲਿਟੀਕਲ ਪਾਰਟੀ ਦੇ ਨਾਤੇ ਭਾਜਪੀ ਨੇ ਗੋਡੇ ਲਵਾਏ ਆ ਨਾ ਔਰ ਜਿਹੜੀ ਰਾਜਪੁਰੇ ਦੀ ਰੈਲੀ 'ਚ ਜਿਸ ਤਰੀਕੇ ਨਾਲ ਗਰੀਬ ਘਰੋਂ ਬਾਹਰ ਨਿਕਲ ਕੇ ਆਇਆ ਪਿੰਡਾਂ 'ਚੋਂ ਇਹ ਸਰਕਾਰ ਡਰੀ ਹੋਈ ਹੈ ਇਹ ਸਰਕਾਰ ਸੇਵਾ ਦੇ ਕੰਮ ਦੇ ਅੰਦਰ ਅਰਚਨ ਭਾਰੀ ਹੈ ਜਿਹੜਾ ਇਹ ਕੰਮ ਇਹਨਾਂ ਨੂੰ ਕਰਨਾ ਚਾਹੀਦਾ ਸੀ ਅੱਜ ਹਰਿਆਣਾ ਦੇ ਅੰਦਰ ਅਗਰ ਗਰੀਬਾਂ ਦੇ ਘਰਾਂ ਦੇ ਅੰਦਰ ਉਸ ਸਕੀਮ ਦਾ ਲਾਭ ਹਰ ਗਰੀਬ ਆਦਮੀ ਨੂੰ ਮਿਲ ਰਿਹਾ ਮੇਰੇ ਪੰਜਾਬ ਦੇ ਗਰੀਬ ਨੂੰ ਕਿਉਂ ਕਿਉਂ ਨਹੀਂ ਮਿਲਿਆ ਆਜੂ ਸਮਾਨੂ ਕਾਰਡ ਅਗਰ ਬੰਨਣਾ ਚਾਹੀਦਾ ਸੀ ਸਰਕਾਰ ਨੇ ਕਿਉਂ ਨੂੰ ਲਾਗੂ ਕਰਾਇਆ ਡੀਸੀ ਇਹਨਾਂ ਦੇ ਕਿੱਥੇ ਸੀ ਸਾਨੂੰ ਕੀ ਜ਼ਰੂਰਤ ਪੈ ਗਈ ਇਹ ਕੈਂਪ ਲਾਣ ਦੀ ਅਗਰ ਡੀਸੀ ਸਰਕਾਰ ਨੇ ਮੇਰੇ ਗਰੀਬ ਆਦਮੀਆਂ ਨੂੰ ਉਹਨਾਂ ਸਕੀਮਾਂ ਨਾਲ ਜੋੜੇ ਹੁੰਦਾ ਇਹ ਲੱਗਦਾ ਕਿ ਸੀਐਸਡੀ ਵਾਲਿਆਂ ਨੂੰ ਵੀ ਪਿੰਡ ਪਿੰਡ ਜਾ ਕੇ ਜਰੂਰਤਾਂ ਪੈਂਦੀ 1 ਲੱਖ ਤੋਂ ਉੱਪਰ ਲੋਕ ਸਾਡੇ ਕੈਂਪਾਂ ਦਾ 152000 ਗਰੀਬ ਆਦਮੀ ਦਲਿਤ ਆਦਮੀ ਮਜ਼ਦੂਰ ਆਦਮੀ ਕਿਸਾਨ ਆਦਮੀ ਹੁਣ ਤਾਂ ਕਿ ਇਨ੍ਹਾਂ ਕੈਂਪਾਂ ਦੁਆਰਾ ਲਾਭ ਲੈ ਚੁੱਕਿਆ ਆਪਣਾ ਕਾਰਡ ਬਣਾ ਚੁੱਕਿਆ ਸਰਕਾਰ ਦੀਆਂ ਚੂਲਾ ਹਿਲਦੀਆਂ ਨਜ਼ਰ ਆ ਰਹੀਆਂ ਮੈਂ ਪਹਿਲਾਂ ਵੀ ਕਿਹਾ ਇਹ ਸਰਕਾਰ ਐਕਸਪਾਇਰੀ ਹੋ ਚੁੱਕੀ ਹੈ ਲੇਕਿਨ ਦਿੱਲੀ ਦੇ ਦੇ ਅੰਦਰੋਂ ਜਿਹੜੇ ਲੋਕ ਆਏ ਨੇ ਇਹਨਾਂ ਨੇ ਜਿਨ੍ਹਾਂ ਨੂੰ ਠੇਕੇ ਦੇ ਸਰਕਾਰ ਦਿੱਤੀ ਹੈ ਉਹ ਚੈਨ ਨਹੀਂ ਲੈ ਰਹੇ ਉਹਨਾਂ ਨੂੰ ਚੈਨ ਅਦੋਂ ਹੀ ਆਣਾ ਜਿਹਨਾਂ ਦਿੱਲੀ ਵਾਲਿਆਂ ਨੇ ਬੇਲਾ ਕੀਤਾ ਉਦਾਂ ਹੀ ਪੰਜਾਬ ਵਾਲਿਆਂ ਨੇ ਬੇਲਾ ਕਰਨਾ ਔਰ ਇਸ ਕਰਕੇ ਅੱਜ ਮਾਹਮੀਮ ਰਾਜਪਾਲ ਜੀ ਨੂੰ ਮਿਲਿਆ ਔਰ ਉਹਨਾਂ ਨੂੰ ਆਪਣੀਆਂ ਸ਼ੰਕਾਵਾਂ ਔਰ ਕਿਸ ਤਰੀਕੇ ਨਾਲ ਇਹ ਕੈਂਪ ਚੱਲ ਰਿਹਾ ਸੀ ਇਹਦਾ ਦੱਸਿਆ ਉਹ ਰੋਕ ਹੀ ਨਹੀਂ ਸਕਦੇ ਨਾ ਕੈਂਪਾਂ ਨੂੰ ਕਿਸ ਕਿਸ ਕਾਨੂੰਨ ਦੇ ਤਹਿਤ ਰੋਕਣਗੇ ਉਹਨਾਂ ਕੋਲ ਸਰਕਾਰ ਨੇ ਅਥਾਰਾਈਜ਼ ਕੀਤਾ Dalit ਨੂੰ ਘਰ ਨਾ ਮਿਲੇ ਦਲਿਤ ਨੂੰ ਟਾਇਲਟ ਨਾ ਮਿਲੇ ਦਲਿਤ ਨੂੰ ਆਜੂ ਸਮਾਨ ਯੋਜਨਾ ਦਾ ਲਾਭ ਨਾ ਮਿਲੇ ਗੈਸ ਦਾ ਲਾਭ ਨਾ ਮਿਲੇ ਬਜ਼ੁਰਗ ਜਿਹੜਾ 70 ਸਾਲ ਤੋਂ ਉੱਪਰ ਹੋ ਗਿਆ ਉਹ ਕਿਤੇ ਫ੍ਰੀ ਉਹਦੀ ਮੈਡੀਕਲ ਨਾ ਮਿਲ ਜੇ ਇਸ ਕੰਮ ਚ ਲੱਗੇ ਨੇ ਲੇਕਿਨ ਅਸੀਂ ਨਾ ਰੁਕਣ ਵਾਲੇ ਆ ਨਾ ਇਹਨਾਂ ਤੋਂ ਡਰਨ ਵਾਲੇ ਆ ਪੋਲੀਟੀਕਲ ਲੜਾਈ ਸੜਕ ਤੇ ਲੜਨੀ ਪੈਗੀ ਸੜਕ ਤੇ ਵੀ ਲੜਾਂਗੇ ਅਸੀਂ ਦਲਿਤ ਦੇ ਹੱਕ ਚ ਲੜ ਰਹੇ ਕਿਸਾਨ ਦੇ ਹੱਕ ਚ ਲੜ ਰਹੇ ਕਿਆ ਇਹ ਜਾਂ ਕਹਿ ਦਨ ਕਿ ਸਮਾਨ ਨੀਤੀ ਦਾ ਪੈਸਾ ਨਹੀਂ ਮਿਲਣਾ ਚਾਹੀਦਾ ਉਹ ਕਾਰਡ ਨਹੀਂ ਬਣਨਾ ਚਾਹੀਦਾ ਆਨਾਂ ਸਾਹਮਣੇ ਬੋਲਣਾ ਆ ਕੇ ਕਿ ਨਹੀਂ ਵੀ ਦਲਿਤ ਦਾ ਕਾਰਡ ਨਹੀਂ ਬਣਨ ਦੇਣਾ ਕਿ 70 ਸਾਲ ਦੇ ਬਜ਼ੁਰਗ ਦਾ ਕਾਰਡ ਨਹੀਂ ਬਣਨ ਦੇਣਾ ਇਸ ਕਰਕੇ ਮੈਂ ਆਪਣੇ ਸਾਥੀਆਂ ਸੇ ਤੇ ਇੱਕ ਚੇਤਾਵਨੀ ਦਿਨਾ ਸੁਧਰ ਜਾਓ ਪੰਜਾਬੀ ਬੜਾ ਖਰਾਬ ਹੈ ਅੱਗੇ ਤੁਸੀਂ ਪੰਜਾਬ ਦੀ ਅਣਖ ਨੂੰ ਵੇਚ ਦਿੱਤਾ ਦਿੱਲੀ ਦੇ ਅਗੇ ਪੰਜਾਬੀ ਪੰਜਾਬ ਦੀ ਸਰਕਾਰ ਵੇਚੀ ਹੋਈ ਹੈ ਤੁਸੀਂ ਰੁਕ ਜਾਓ ਬੜੇ ਘੱਟ ਮਹੀਨੇ ਰਹਿ ਗਏ ਗਿਣਤੀ ਸ਼ੁਰੂ ਹੈ ਇਹ ਪੁਲਸ ਪੁਲਸ ਰਾਜ ਨਹੀਂ ਆਏ ਥੇ ਲੋਕਤੰਤਰ ਆ ਜਾਓ ਅਫਸਰਾਂ ਨੂੰ ਵੀ ਇਹ ਗੱਲ ਸਮਝ ਆਣੀ ਚਾਹੀਦੀ ਹੈ ਔਰ ਮੈਂ ਤੁਹਾਨੂੰ ਇਹ ਗੱਲ ਦੱਸਦਾ ਨਾ ਨਹੀਂ ਦੱਸੂਗਾ ਮੇਰੀ ਅਫਸਰਾਂ ਨਾਲ ਗੱਲ ਹੋਈ ਹੈ ਮੈਨਾਂ ਨੂੰ ਸਾਰਾ ਪ੍ਰਸੀਜਰ ਦੱਸਿਆ ਪੁਰਾਣੂ ਮੈਲ ਸਰਟੀਫਿਕੇਟ ਤੱਕ ਭੇਜੇ ਨੇ ਕਿ ਐਸ ਸੀ ਐਸ ਸੀ ਦੇ ਜਿਹੜੇ ਨੋਮੀਨੇਟ ਲੋਕ ਨੇ ਗਵਰਨਮੈਂਟ ਦੁਆਰਾ ਨੋਮੀਨੇਟਡ ਨੇ ਉਹ ਜਾਰੇ ਕੀ ਕਰਨ ਹਥੇ ਆਡਲੀ ਬੈਠੇ ਨੇ ਹੱਸੀ ਜਾਂਦੇ ਨੇ ਬਸ ਲੇਕਿਨ ਪੰਜਾਬੀ ਰੋਏ ਔਰ ਇਹ ਹਸਨ ਇਹ ਨਹੀਂ ਹੋ ਸਕਦਾ ਇਸ ਕਰਕੇ ਪੰਜਾਬ ਦੇ ਦਲਿਤ ਦੀ ਕਿਸਾਨ ਦੀ ਆਵਾਜ਼ ਮਜ਼ਦੂਰ ਦੀ ਦੁਕਾਨਦਾਰ ਦੀ ਆਵਾਜ਼ ਬੀਜੇਪੀ ਸੜਕ ਤੇ ਵੀ ਲੜੇਗੀ ਸੰਵਿਧਾਨਿਕ ਤਰੀਕੇ ਨਾਲ ਵੀ ਲੜੇਗੀ ਹੋਰ ਵੀ ਕੋਈ ਉਪਰਾਲੇ ਜਿਹੜੇ ਆ ਸਾਡੇ ਕੋਲ ਖੁੱਲੇ ਨੇ ਲੇਕਿਨ ਇਹ ਕੈਂਪ ਬੰਦ ਨਹੀਂ ਹੋਣਗੇ ਅੱਜ ਇਹਨਾਂ ਨੇ ਕੀ ਕੀਤਾ ਘਰਾਂ 'ਚ ਡਿਟੇਨ ਕਰ ਲਿਆ ਤੁਸੀਂ ਪਤਾ ਕਰਾਉਣਾ ਪੂਰੇ ਪੰਜਾਬ 'ਚ ਹੋ ਕੀ ਰਿਹਾ ਕੋਈ ਪੁਰਾਣਾ ਐਮਐਲਏ ਆ ਉਹਨੂੰ ਰੋਕ ਲਿਆ ਮਾਨੂੰ ਹਾਲ ਪਤਾ ਲਗਾ ਪੁਰਾਣਾ ਐਮਪੀ ਜਾ ਰਿਹਾ ਉਹਦੀ ਗੱਡੀ ਰੋਕ ਲਈ ਕੈਂਪਾਂ ਤੱਕ ਨਹੀਂ ਪੁੱਜਣ ਦੇਣਾ ਜਿਹੜੇ ਕੈਂਪਾਂ ਤੱਕ ਪੁੱਜ ਗਏ ਉਹਨਾਂ ਨੂੰ ਗੱਡੀਆਂ ਚ ਵੜਾਇਆ ਥਾਣੇ ਲਾ ਕੇ ਇਹ ਐਮਰਜੈਂਸੀ ਹੈ ਕਿਆ ਇਹ ਤਾਂ 1975 ਨੂੰ ਯਾਦ ਦਿਲਾਤਾ ਰਹਣੇ ਕੋਈ ਨਾਦਰ ਚਾਈ ਹੈ ਕਿਆ ਚਰਚਾ ਕਰ ਲੈਂਦੇ ਨਾ ਮੈਂ ਨਾਲ ਦੇ ਚੀਫ ਸੈਕਟਰੀ ਨੂੰ ਵੀ ਕਿਹਾ ਉੱਪਰ ਵਾਲਿਆਂ ਨੂੰ ਵੀ ਕਿਹਾ ਤੁਸੀਂ ਪ੍ਰੋਸੀਜਰ ਦੇ ਅੰਦਰ ਕੋਈ ਗੜਬੜ ਹੈ ਤਾਂ ਦੱਸੋ ਲੇਕਿਨ ਐਨ ਜੀਓ ਵੀ ਕੈਂਪ ਲਗਾ ਸਕਦੀਆਂ ਮੈਂ ਕਹਿ ਰਿਹਾ ਨਾ ਖੇਤ ਕੀ ਮੈਂ ਅਸੀਂ ਆ ਜਿਹੜਾ ਜਿਹੜੀਆਂ ਤੁਸੀਂ ਆਪਣੇ ਮੋਬਾਈਲ ਤੇ ਖੋਲ ਕੇ ਉਹਨੂੰ ਕਰ ਇন্টারਟੇਨ ਕਰ ਸਕਦੇ ਹੋ ਲਾਭ ਲੈ ਸਕਦੇ ਹੋ ਉਹਦਾ ਇਸ ਕਰਕੇ ਭਾਜਪੀ ਇਹਦਾ ਕੜੀ ਨਿੰਦਾ ਕਰਦੀ ਹੈ ਲੇਕਿਨ ਇਸ ਕੇ ਗੱਲ ਦਾ ਪੰਜਾਬੀਆਂ ਨੂੰ ਯਕੀਨ ਦਲਾਂਦੀ ਹੈ ਤੁਹਾਡੇ ਅਧਿਕਾਰਾਂ ਤੇ ਡਾਕਾ ਨਹੀਂ ਮਾਰਨ ਦਿੱਤਾ ਜਾਏਗਾ ਔਰ ਹੋਰ ਵੀ ਗਤੀ ਦੇ ਨਾਲ ਹਰ ਗਰੀਬ ਨੂੰ ਮੋਦੀ ਦੀਆਂ ਸੁਵਿਧਾਵਾਂ ਦਾ ਲਾਭ ਮਿਲੇ ਜਿਹੜਾ ਇਹ ਮਾਨ ਦੀ ਨਕਮੀ ਸਰਕਾਰ ਨੇ ਵਾਂਝੇ ਰੱਖਿਆ ਤੁਹਾਡੇ ਅਧਿਕਾਰ ਤੋਂ ਉਹ ਅਧਿਕਾਰ ਬੀਜੇਪੀ ਦਵਾ ਕੇ ਰੇਗੀ ਧੰਨਵਾਦ ਰਾਜਪਾਲ ਨੇ ਕਿਸ ਤਰੀਕੇ ਦਾ ਆਸ਼ਵਾਸ਼ਣ دیا ਹੈ ਫਿਲਹਾਲ ਰਾਜਪਾਲ ਨੇ ਕਿਸ ਤਰੀਕੇ ਦਾ ਆਸ਼ਵਾਸ਼ਣ ਕੀਆ ਹੈ ਔਰ ਸਾਥੀ ਕੀਆ ਜ਼ਿਲ੍ਹਾ ਪ੍ਰਧਾਨوں ਕੁਝ ਦੀ ਗ੍ਰਿਫਤਾਰੀ ਹੋਈ ਹੈ ਹਾਂ ਹੋਈ ਹੈ ਵੀ ਬਤਾ ਦਰਾਂ 39 ਜਗ੍ਹਾ ਤੇ 39 ਸਥਾਨਾਂ ਦੇ ਬਾਰੇ ਵਿੱਚ ਵੀ ਬਤਾ ਦਿੰਦੇ 39 39 ਜਗ੍ਹਾ ਤੇ ਅੱਜ ਨਾ ਕੈਂਪ ਲੱਗਨੇ ਸੀ ਸਾਰੇ ਜਗ੍ਹਾ ਤੇ ਔਰ ਸਾਰੀ ਜਗ੍ਹਾ ਤੇ ਪੁਲਿਸ ਜਿਹੜੀ ਆ ਉਹਨਾਂ ਨੇ ਸ਼ੋਰ ਨਹੀਂ ਬਣਾਇਆ ਜਿੱਤੇ ਜਿੱਤੇ ਤੇ ਕੈਂਪ ਲੱਗ ਗਿਆ ਦਾ ਸੀ ਤੇ ਉੱਥੋਂ ਉੱਥੋਂ ਚੁੱਕ ਕੇ ਲੈ ਗਏ ਜਿਹੜੇ ਨੇਤਾ ਘਰੋਂ ਨਿਕਲਣ ਵਾਲੇ ਸੀ ਕੈਂਪ ਦੇ ਜਾਣ ਲਈ ਉਹਨਾਂ ਨੂੰ ਘਰਾਂ ਚੋਂ ਫੜ ਲਿਆ ਇਹ ਹਾਲਾਤ ਇਹਨਾਂ ਨੇ ਕੀਤੀ ਆ ਜਿੱਤੂ ਆ ਕੇ ਰਾਜਪਾਲ ਜੀ ਦਾ ਸਵਾਲ ਹੈ ਉਹਨਾਂ ਨੇ ਆਪਣੇ ਉਹਨਾਂ ਦੇ ਆਪਣੀ ਇੱਕ ਪਦ ਦੀ ਗ੍ਰਿਮਾ ਮਾਨਯੋਗ ਰਾਜਪਾਲ ਜੀ ਨੇ ਬੜੀ ਸਹਿਜਤਾ ਸਰਲਤਾ ਦੇ ਨਾਲ ਸਾਡੀ ਗੱਲ ਨੂੰ ਸੁਣਿਆ ਔਰ ਅਸੀਂ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਇੰਟਰਵਿਊ ਇਨ ਕਰਨਾ ਚਾਹੀਦਾ

ये कॉमन सर्विस सेंटर अधिकृत सेंटर है अधिकृत लोगों के द्वारा ये कैंप लगे लगाए जा रहे हैं और पंजाबी होने के नाते सेवादार होने के नाते बीजेपी के कार्यकर्ता की भूमिका केवल इतनी है कि लोगों को उन कैंपों तक लेके जाना और वहाँ से लाभ दुलाना ਆਰੀ ਭੂਮੀ ਕਾ ਇਤਨੀ ਪੰਜਾਬ ਪੁਲਿਸ ਸੈਕਟਰੀ ਕੀ ਅਥੋਰਾਈਜ਼ ਨਹੀਂ ਹੈ ਸੁਵਿਧਾ ਸੈਂਟਰ ਹੀ ਅਥੋਰਾਈਜ਼ ਹੈ ਇਹ ਪੰਜਾਬ ਪੁਲਿਸ ਸੈਕਟਰੀ ਦੇ ਬਕਾਇਦਾ ਸੁਵਿਧਾ ਸੈਂਟਰ ਮੈਨੂੰ ਲੱਗਦਾ ਹੈ ਕਿ ਉਹਨਾਂ ਨੂੰ ਥੋੜੀ ਸਟੱਡੀ ਕਰ ਲੈਣੀ ਚਾਹੀਦੀ ਹੈ ਮੈਂ ਉਹਨਾਂ ਦੇ ਸਭ ਤੋਂ ਵੱਡੇ ਅਫਸਰ ਨੂੰ ਨਾ ਉਹ ਸਰਟੀਫਿਕੇਟ ਭੇਜ ਕੇ ਹਟ ਗਿਆ ਜਿਹੜਾ ਆਰਡਰ ਜਾਰੀ ਹੋਇਆ ਸੀ ਇਸ ਟੈਂਪੋਰੀ ਲਾਉਂਦੇ ਇੱਕ ਬਾਰਡਰ ਨਹੀਂ ਲਾਉਂਗੇ ਉਹ ਵੀ ਬੋਲਦੇ ਰਾਜਪਾਲ ਸੇ ਔਰ ਕਿਆ ਪੰਜਾਬ ਪੁਲਿਸ ਸੈਕਟਰੀ ਕਸੇ ਰੋਕ ਰਹੀ ਹੈ ਆਪਕੋ ਕਿਨ ਕਿਨ ਕੌਨ ਕੌਨ ਹੈ ਪਾਰਟਿਕੂਲਰਲੀ ਰਾਜਪਾਲ ਜੀ ਸੇ ਅੱਜ ਬੀਜੇਪੀ ਕਾ ਪ੍ਰਤੀਨਿਧੀ ਮੰਡਲ कल जिस प्रकार से पंजाब सरकार ने लोकतंत्र की हत्या की और भारतीय जनता पार्टी जो मई से अपना सी सेंटर के माध्यम से मोदी साहब की केंद्र सरकार की गरीब के लिए किसान के लिए दलित के लिए महिला के लिए बुजुर्ग के लिए जो स्कीमें चल रही थी उसके साथ हम लोग जुड़ रहे थे एक लाख छप्पन हजार गरीब आदमी दलित किसान मजदूर और बुजुर्ग इन स्कीमों के लाभ के साथ जुड़ा है और मई से यह सब चल रहा क्रम चल रहा था लेकिन बताया आपने। एक लाख छप्पन हजार।, हजार और लेकिन कल जिस प्रकार इन्होंने पुलिस का दुरुपयोग किया उसके बाद इनके सब बड़े अधिकारियों को मैंने वो सर्टिफिकेट भेजे कि ये ऑथोराइज हैं सारे और ये कामन सर्विस सेंटर हैं इनके माध्यम से हो रहा है वो छः छः लोगों को अपॉइंट कर सकते हैं बीजेपी केवल इतनी भूमिका अदा कर रही है कि लोगों को उन कैंपों तक लेके जा रही है ये काम सरकार को करना चाहिए था सरकार को का कर्तव्य नहीं है कि दलित का कार्ड बने सरकार का कर्तव्य नहीं है किसान को लाभ मिले बुजुर्ग को लाभ मिले मजदूर को लाभ मिले, मिले मोदी साहब के कारण अगर किसी का घर बन सकता तो सरकार को नहीं बनाना चाहिए था आप तो याद होगा मैंने असेंबली में भी उठाया था प्रश्न क्या बताओ कि जो मोदी साहब की आवास योजना है हरियाणा में इतना लाभ मिला तो पंजाब में कितना मिला कोई जवाब नहीं था तो हम लोगों ने सीधा जो सर्विस सेंटर हैं कॉमन सर्विस सेंटर हैं उनके माध्यम से उनसे रिक्वेस्ट की कि आप लोग गाँव गाँव जाके कैंप लगाओ हमारे लोग आपकी मदद करेंगे लेकिन अगर सरकार कुंभकर्णी नींद सोई है हम सो नहीं सकते हर पंजाबी को लाभ मिले उसी क्रम में ये चल रहे थे कल इन्होंने रोका आज इन्होंने गुंडागर्दी करवाई है पूरी तरह से प्रशासन ने हमारे कार्यकर्ताओं को उठाया भी है थाने में भी लेके गए हैं घरों में जाके पुलिस बैठी है ये सारा जो नाच हुआ है इसकी जानकारी राज्यपाल जी को दी है और लेकिन मैं पंजाबियों को आश्वस्त करना चाहता हूँ किसी भी दलित हो किसान हो बुजुर्ग हो जो मोदी साहब की स्कीम का लाभ जिसको मिलना चाहिए उसको हम लाभ दे के रहेंगे ना हम डरने वाले हैं ना हम रुकने वाले हैं हम तो चलने वाले हैं पंजाब हमारे साथ चल रहा है ये हमारी राजपुरा की रैली के बाद घबराए हुए हैं और इन्होंने सरकार जो है उसको ठेके पे दे के रखा है दिल्ली वालों